ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਸੀਆਂ ਦੇ ਨਾਲ ਇੱਕ ਦੋ ਜ਼ਰੂਰੀ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਸੋ ਇਹ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਆਈ ਆ ਕਿ ਪਿਛਲੇ ਦਿਨੀ ਪੰਜਾਬ ਦੇ ਪਿੰਡ ਮਜੀਠਾ ਦੇ ਵਿੱਚ ਨਕਲੀ ਦਾਰੂ ਪੀਣ ਦੇ ਨਾਲ, ਜਾਅਲੀ ਦਾਰੂ ਪੀਣ ਦੇ ਨਾਲ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਮੌਤਾਂ ਜਿਹੜੀਆਂ ਉਹ ਮਜੀਠਾ ਪਿੰਡ ਦੇ ਵਿੱਚ ਹੋਈਆਂ। ਸੋ ਸਰਕਾਰ ਵੱਲੋਂ ਸਖਤ ਹਦਾਇਤ ਆ, ਕੋਈ ਵੀ ਬੰਦਾ ਪਿੰਡ ਦੇ ਵਿੱਚ ਜੇਕਰ ਕੋਈ ਸ਼ਰਾਬ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਸੋ ਜੇਕਰ ਕੋਈ ਐਸਾ ਬੰਦਾ ਪਿੰਡ ਦੇ ਵਿੱਚ ਫੜਿਆ ਜਾਂਦਾ, ਉਹਦੇ ਪਿੱਛੇ ਕੋਈ ਵੀ ਪੰਚਾਇਤ ਮੈਂਬਰ, ਪਿੰਡ ਦਾ ਕੋਈ ਲੰਬੜਦਾਰ, ਕੋਈ ਵੀ ਪੰਚ ਸਰਪੰਚ ਜਾਂ ਕੋਈ ਹੋਰ ਮੋਹਤਬਰ ਬੰਦਾ ਉਸ ਬੰਦੇ ਦੇ ਪਿੱਛੇ ਉਹਦੀ ਫੇਵਰ ਦੇ ਵਿੱਚ ਨਹੀਂ ਜਾਊਗਾ। ਜਿਹੜਾ ਵੀ ਬੰਦਾ ਇਹਨਾਂ ਸ਼ਰਾਰਤੀ ਬੰਦਿਆਂ ਦੇ ਮਗਰ, ਜਿਹੜੇ ਕਿ ਗਲਤ ਤਰੀਕੇ ਦਾ ਨਸ਼ਾ ਪਿੰਡ ਦੇ ਵਿੱਚ ਵੇਚਦੇ ਆ, ਜੇਕਰ ਕੋਈ ਬੰਦਾ ਫੜਿਆ ਜਾਂਦਾ ਤੇ ਕੋਈ ਪਿੰਡ ਦਾ ਪੰਚ, ਸਰਪੰਚ, ਲੰਬੜਦਾਰ ਇਹਨਾਂ ਦੇ ਪਿੱਛੇ ਨਹੀਂ ਜਾਊਗਾ। ਅਗਰ ਕੋਈ ਬੰਦਾ ਫਿਰ ਵੀ ਚੋਰੀ ਛੁਪੇ ਪੰਚਾਇਤ ਤੋਂ ਬਾਹਰ ਜਾਂ ਕੋਈ ਪੰਚਾਇਤ ਮੈਂਬਰ ਫਿਰ ਵੀ ਕੋਈ ਇਹਨਾਂ ਦੇ ਪਿੱਛੇ ਜਾਂਦਾ ਤੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਆ ਕਿ ਅਗਰ ਕੋਈ ਗਲਤ ਅਨਸਰ ਜੇਕਰ ਅਸੀਂ ਉਹਦੇ ਪਿੱਛੇ ਜਾਂਦੇ ਆ, ਉਹਦੀ ਜ਼ਮਾਨਤ ਦਿੰਦੇ ਆ, ਤੇ ਉਹਨਾਂ ਨੂੰ ਇਮੀਡੀਏਟਲੀ ਉਸੇ ਵੇਲੇ ਸਸਪੈਂਡ ਕੀਤਾ ਜਾਊਗਾ, ਚਾਹੇ ਉਹ ਪਿੰਡ ਦਾ ਸਰਪੰਚ ਆ, ਚਾਹੇ ਪੈਂਚ ਆ, ਚਾਹੇ ਲੰਬੜਦਾਰ ਆ। ਜਿਹੜਾ ਵੀ ਬੰਦਾ ਬਜਵਾੜੇ ਦੇ ਵਿੱਚ ਨਸ਼ੇ ਦਾ ਵਪਾਰ ਕਰਦਾ, ਜਾਂ ਉਹ ਚਿੱਟਾ ਹੋਵੇ ਜਾਂ ਹੋਰ ਕੋਈ ਕੈਮੀਕਲ ਨਸ਼ਾ ਹੋਵੇ ਜਾਂ ਉਹ ਡੋਡੇ ਹੋਣ ਜਾਂ ਅਫੀਮ ਹੋਵੇ, ਜੇਕਰ ਕੋਈ ਬੰਦਾ ਐਸਾ ਬਜਵਾੜੇ ਦੇ ਵਿੱਚ ਨਸ਼ਾ ਕਰਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ ਤੇ ਸਰਕਾਰ ਦੀਆਂ ਸਖਤ ਹਦਾਇਤਾਂ, ਪਿੰਡ ਦੀ ਪੰਚਾਇਤ, ਪਿੰਡ ਦਾ ਲੰਬੜਦਾਰ ਜਾਂ ਕੋਈ ਹੋਰ ਵਿਅਕਤੀ ਇਹਨਾਂ ਬੰਦਿਆਂ ਦੇ ਪਿੱਛੇ ਨਹੀਂ ਜਾਊਗਾ। ਜੇਕਰ ਕੋਈ ਬੰਦਾ, ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਕੋਈ ਚਿੱਟੇ ਦਾ ਵਪਾਰ ਕਰ ਰਿਹਾ ਜਾਂ ਕੋਈ ਹੋਰ ਕੈਮੀਕਲ ਨਸ਼ਾ ਪਿੰਡ ਦੇ ਵਿੱਚ ਵੇਚ ਰਿਹਾ, ਤੇ ਇਸ ਪੰਜ ਸਾਲ ਦੇ ਲਈ ਸਾਡੀ ਪੰਚਾਇਤ ਉਸ ਬੰਦੇ ਦਾ ਟੋਟਲ ਬਾਈਕਾਟ ਕਰੂਗੀ। ਉਹ ਭੁੱਲ ਕੇ ਵੀ ਬੰਦਾ ਬਜਵਾੜੇ ਦੀ ਪੰਚਾਇਤ ਦੇ ਕੋਲ ਨਾ ਆਵੇ ਕਿ ਮੇਰੀ ਕਿਤੇ ਪੁਲਿਸ ਦੇ ਵਿੱਚ ਜਾਂ ਮੇਰੀ ਅਫਸਰਾਂ ਦੇ ਵਿੱਚ ਕਿਤੇ ਮੇਰੀ ਮਦਦ ਕੀਤੀ ਜਾਵੇ। ਸੋ ਬਹੁਤ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਨਸ਼ਾ ਵੇਚਦੇ ਸੀ, ਉਹ ਕਾਫੀ ਹੱਦ ਤੱਕ ਜਿਹੜਾ ਹੈਗਾ ਆਪਣੇ ਟਿਕਾਣੇ ਤੇ ਜਾ ਚੁੱਕੇ ਆ। ਅਗਰ ਜੇ ਕੋਈ ਬੰਦਾ ਹੋਰ ਪਿੰਡ ਦੇ ਵਿੱਚ ਜਾਂ ਕੋਈ ਬਾਹਰੋਂ ਬੰਦਾ ਆ ਕੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਦਾਂ ਦੀ ਚੀਜ਼ ਵੇਚ ਰਿਹਾ, ਤੇ ਉਹਦੇ ਲਈ ਤੁਸੀਂ ਪੰਚਾਇਤ ਨੂੰ ਇਤਲਾਹ ਕਰੋ। ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊਗੀ, ਕਿਉਂਕਿ ਇਹ ਹਮਲਾ ਸਾਨੂੰ ਸਾਰਿਆਂ ਨੂੰ ਪੰਚਾਇਤ ਦੇ ਨਾਲ ਨਾਲ ਪਿੰਡ ਵਾਸੀਆਂ ਨੂੰ ਰਲ ਕੇ ਮਾਰਨਾ ਪੈਣਾ। ਸੋ ਇਸੇ ਲਈ ਸਰਕਾਰ ਦਾ ਵੀ ਜਿਹੜਾ ਮਿਸ਼ਨ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਇਕੱਲੀ ਸਰਕਾਰ ਜ਼ਿੰਮੇਵਾਰ ਨਹੀਂ ਆ ਜਾਂ ਸਰਕਾਰ ਦੀ ਡਿਊਟੀ ਨਹੀਂ ਆ, ਉਹਦੇ ਵਿੱਚ ਸਾਡਾ ਵੀ ਫਰਜ਼ ਬਣਦਾ ਪਿੰਡ ਵਾਸੀਆਂ ਦਾ। ਪੰਚਾਇਤ ਦੇ ਨਾਲ ਨਾਲ ਪਿੰਡ ਵਾਸੀਆਂ ਦਾ ਵੀ ਉਨਾ ਹੀ ਫਰਜ਼ ਬਣਦਾ ਜਿੰਨਾ ਕਿ ਪੰਚਾਇਤ ਦਾ। ਸੋ ਇਸ ਕਰਕੇ ਪਿੰਡ ਵਾਸੀਆਂ ਨੂੰ ਬੇਨਤੀ ਵੀ ਕਰਦੇ ਆ, ਅਪੀਲ ਵੀ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਅਸੀਂ ਆਪ ਬਚਾਉਣਾ, ਕਿਸੇ ਨੇ ਬਾਹਰੋਂ ਆ ਕੇ ਇਹਨਾਂ ਨੂੰ ਨਹੀਂ ਬਚਾਉਣਾ। ਸੋ ਇਸ ਕਰਕੇ ਜੇ ਕੋਈ ਬੰਦਾ ਬਾਹਰੋਂ ਆ ਕੇ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੀਲਾ ਪਦਾਰਥ ਵੇਚ ਰਿਹਾ, ਤੇ ਉਹਦੀ ਇਤਲਾਹ ਸਰਪੰਚ, ਪੰਚ, ਪਿੰਡ ਦੇ ਲੰਬੜਦਾਰ ਨੂੰ ਜ਼ਰੂਰ ਕੀਤੀ ਜਾਵੇ। ਤੁਹਾਡਾ ਨਾਮ, ਤੁਹਾਡਾ ਪਤਾ ਬਿਲਕੁਲ ਗੁਪਤ ਰੱਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।